Channel the R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਪੁਲਿਸ ਜ਼ਿਲ੍ਹਾ ਬਟਾਲਾ ਦੀ ਥਾਣਾ ਘੁਮਾਣ ਪੁਲਿਸ ਵੱਲੋਂ ਦੋ ਵੱਖ-ਵੱਖ ਨੌਜਵਾਨਾਂ ਨੂੰ ਹੈਰੋਇਨ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਹ ਸਾਰੀ ਜਾਣਕਾਰੀ ਥਾਣਾ ਘੁਮਾਣ ਦੇ ਐਸਐਚਓ ਸ਼੍ਰੀਮਤੀ ਬਲਜੀਤ ਕੌਰ ਨੇ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਦੇ ਹੁਕਮਾਂ ਅਨੁਸਾਰ ਅਤੇ ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਘੁਮਾਣ ਪੁਲਿਸ ਵੱਲੋਂ ਦੋ ਵੱਖ-ਵੱਖ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਪਹਿਲੇ ਦੇ ਪਾਸੋਂ ਦੋ ਸੌ ਗ੍ਰਾਮ ਅਤੇ ਦੂਸਰੇ ਦੇ ਪਾਸੋਂ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਮੌਕੇ ਐਸਐਚਓ ਸ਼੍ਰੀਮਤੀ ਬਲਜੀਤ ਕੌਰ ਨੇ ਕੀ ਕੁਝ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਬਟਾਲਾ ਵੱਲੋਂ ਜੋ ਹੈਗੇ, ਡਿਪਟੀ ਸਾਹਿਬ ਵੱਲੋਂ ਜੋ ਸਾਨੂੰ ਅਹ, ਨਿਰਦੇਸ਼ ਦਿੱਤੇ ਗਏ ਹੈਗੇ ਆ, ਮੇਨ ਜਿਹੜੀ ਹੈਗੀ ਆ ਨਸ਼ਿਆਂ ਦੇ ਸੰਬੰਧੀ, ਜਿਹੜੀ ਪਿੰਡ-ਪਿੰਡ ਵਿੱਚ, ਸ਼ਹਿਰ-ਸ਼ਹਿਰ ਦੇ ਵਿੱਚ ਜਾ ਕੇ ਜਿਹੜੇ ਅਸੀਂ ਉਹ ਵੇਚਣ ਵਾਲੇ ਤੇ ਜਿਹੜੇ ਪੀਣ ਵਾਲੇ ਹੈਗੇ ਆ, ਉਹਨਾਂ ਨੂੰ ਅਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਦਾਖਲ ਕਰਾ ਰਹੇ ਪੀਣ ਵਾਲੇ, ਜਿਹੜੇ ਵੇਚਣ ਵਾਲੇ ਹੈਗੇ ਆ ਉਹਨਾਂ ਨੂੰ ਅਸੀਂ ਜਿਹੜੇ ਹੈਗੇ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ। ਜਿਨ੍ਹਾਂ ਦੇ ਵਿੱਚ ਕੱਲ ਸਾਨੂੰ ਇੱਕ ਦੋ ਸੌ ਗ੍ਰਾਮ ਹੀਰੋਇਨ ਅਸੀਂ ਫੜੀ ਆ, ਜੋਬਨਪ੍ਰੀਤ ਆ, ਜੋ ਨੰਗਲ ਦਾ ਰਹਿਣ ਵਾਲਾ ਹੈਗਾ, ਜਿਹੜਾ ਘੁਮਾਣ ਥਾਣੇ ਦੇ ਵਿੱਚ ਹੀ ਪੈਂਦਾ ਹੈਗਾ। ਇਹਦੇ ਕੋਲੋਂ ਅਸੀਂ ਦੋ ਸੌ ਗ੍ਰਾਮ ਕੱਲ ਰਿਕਵਰ ਕੀਤੀ, ਜਿਹੜਾ ਕਿ ਮੇਨ ਵੇਚਦਾ ਹੈਗਾ। ਦੂਸਰਾ ਅਸੀਂ ਅਹ, ਅਹ, ਮਨਜੋਤ ਫੜਿਆ, ਜਿਹਦੇ ਕੋਲ ਸੌ ਗ੍ਰਾਮ ਅਸੀਂ ਹੀਰੋਇਨ ਬਰਾਮਦ ਕੀਤੀ ਹੈਗੀ ਆ, ਜਿਹੜੇ ਕਿ ਇਹ ਵੇਚਦੇ ਸੀ। ਤੇ ਗਾਂਹ ਵੀ ਇਹਨਾਂ ਦੀ ਜਿਹੜੀ ਅਸੀਂ ਉਹ ਤਫਤੀਸ਼ ਅਜੇ ਕਰ ਰਹੇ ਹੈਗੇ ਆ ਵੀ ਮੇਨ ਜਿਹੜੀ ਕਿੱਥੋਂ ਲੈ ਕੇ ਆ ਰਹੇ ਹੈਗੇ ਆ, ਤੇ ਅੱਗੇ ਤੱਕ ਜਿਹੜੀ ਸਾਰੀ ਅਸੀਂ ਉਹ ਰਿਕਵਰ ਕਰਾਂਗੇ ਸਾਰੇ। ਉਹ ਘੁਮਾਣ ਪਿੰਡ ਦਾ ਰਹਿਣ ਵਾਲਾ। ਹਾਂਜੀ, ਪਹਿਲਾਂ ਵੀ ਇਹਨਾਂ ਦੇ ਹੈਗੇ ਆ। ਲੋਕਲ ਬਸ ਇੱਥੇ ਸਪਲਾਈ ਕਰਦੇ ਸੀਗੇ ਉਹ, ਤੇ ਜਿਹੜੀ ਕਿ ਸਾਨੂੰ ਬਹੁਤ ਵਧੀਆ ਰਿਕਵਰੀ ਹੋਈ ਇਹਦੇ ਵਿੱਚ। ਜੋ ਐਸਐਸਪੀ ਸਾਹਿਬ ਚਾਹੁੰਦੇ ਹੈਗੇ, ਪੰਜਾਬ ਸਰਕਾਰ ਚਾਹੁੰਦੀ ਹੈਗੀ ਆ, ਉਹਦੇ ਮੁਤਾਬਕ ਜਿਹੜੀ ਸਾਡੀ ਸਾਰੀ ਪੁਲਿਸ ਜਿਹੜੀਆਂ ਟੀਮਾਂ ਬਣੀਆਂ ਹੋਈਆਂ, ਅਸੀਂ ਇਹ ਕੰਮ ਕਰ ਰਹੇ ਹੈਗੇ।